ਅੱਜ ਏਕ ਨੂਰ ਵੈਲਫੇਅਰ ਸੁਸਾਇਟੀ ਰਜਿਸਟਰ ਬਠਿੰਡਾ ਦੀ ਸਾਰੀ ਟੀਮ ਵੱਲੋਂ ਥਾਣਾ ਨੇਹੀਆ ਵਾਲਾ ਦੇ ਇੰਚਾਰਜ ਮੈਡਮ ਜਸਵਿੰਦਰ ਕੌਰ ਨੂੰ ਸਨਮਾਨਿਤ ਕੀਤਾ ਗਿਆ ਹੈ। ਮੈਡਮ ਜਸਵਿੰਦਰ ਕੌਰ ਜੀ ਅੱਜ ਤੱਕ ਅਨੇਕਾਂ ਲੋਕਾਂ ਦੀ ਮਦਦ ਕਰ ਚੁੱਕੇ ਨੇ, ਸਮਾਜ ਸੇਵਾ ਕਰਦੇ ਨੇ ਅਤੇ ਸਰਕਾਰੀ ਡਿਊਟੀ ਦੇ ਨਾਲ ਉਹ ਜ਼ਰੂਰਤਮੰਦ ਪਰਿਵਾਰਾਂ ਦੀ ਸਹਾਇਤਾ ਕਰਦੇ ਨੇ। ਉਹਨਾਂ ਦੀਆਂ ਸੇਵਾਵਾਂ ਦੇਖ ਕੇ ਸੁਸਾਇਟੀ ਨੇ ਉਹਨਾਂ ਨੂੰ ਅੱਜ ਫਰਿਸ਼ਤੇ ਨਾਮ ਦਾ ਸਰਟੀਫਿਕੇਟ ਦੇ ਕੇ ਉਹਨਾਂ ਦਾ ਸਨਮਾਨ ਕੀਤਾ ਹੈ ਅਤੇ ਸੁਸਾਇਟੀ ਦਾ ਉਪਰਾਲਾ ਇਸੇ ਤਰ੍ਹਾਂ ਇਹ ਜਾਰੀ ਰਹੇਗਾ। ਤਾਂ ਗੱਲ ਕਰ ਰਹੇ ਹਾਂ ਸੁਸਾਇਟੀ ਦੀ ਟੀਮ ਨਾਲ, ਕੀ ਕਹਿਣਾ ਚਾਹੁੰਦੇ ਨੇ? ਸਰ, ਕੀ ਕਹੋਗੇ ਅੱਜ?
ਅੱਜ ਏਕ ਨੂਰ ਵੈਲਫੇਅਰ ਸੁਸਾਇਟੀ ਰਜਿਸਟਰਡ ਬਠਿੰਡਾ ਦੀ ਟੀਮ SHO madam ਜਸਵਿੰਦਰ ਕੌਰ, ਜੋ ਕਿ ਥਾਣਾ ਨੇਹੀਆ ਵਾਲਾ ਲੱਗੇ ਹੋਏ ਹਨ, ਉਹਨਾਂ ਨੂੰ ਸਨਮਾਨਿਤ ਕਰਨ ਲਈ ਪਹੁੰਚੇ ਆ। ਸਾਰੀ ਟੀਮ ਦੇ ਮੈਂਬਰ ਹੈ ਇੱਥੇ ਸ਼ਾਮਲ ਨੇ। ਅਸੀਂ ਇਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਇਹਨਾਂ ਨੂੰ ਫਰਿਸ਼ਤੇ ਨਾਮ ਦਾ ਸਰਟੀਫਿਕੇਟ ਦਿੱਤਾ ਹੈਗਾ। ਅਸੀਂ ਇਹਨਾਂ ਦੀਆਂ ਸੇਵਾਵਾਂ ਬਹੁਤ ਚਿਰ ਤੋਂ ਦੇਖਦੇ ਹਾਂ। ਇਹ ਆਪਣੇ ਸਰਕਾਰੀ ਡਿਊਟੀ ਦੇ ਨਾਲ ਨਾਲ ਸਮਾਜ ਸੇਵਾ ਦਾ ਕੰਮ ਵੀ ਕਰਦੇ ਹਨ ਅਤੇ ਪਹਿਲਾਂ ਤੋਂ ਹੀ ਅਸੀਂ ਬਹੁਤ ਚਿਰ ਤੋਂ ਇਹਨਾਂ ਨੂੰ ਜਾਣਦੇ ਹਾਂ। ਬਹੁਤ ਵਧੀਆ ਕੰਮ ਕਰ ਰਹੇ ਆ ਅੱਗੇ, ਇਸ ਕਰਕੇ ਇਹਨਾਂ ਨੂੰ ਫਰਿਸ਼ਤੇ ਨਾਮ ਦਾ ਸਰਟੀਫਿਕੇਟ ਦਿੱਤਾ ਗਿਆ ਹੈਗਾ ਜੀ।
ਸਰ, ਕੀ ਨਾਮ ਹੈ ਤੁਹਾਡਾ?
मैं advocate Bajinder Singh Sidhu, Punjab Haryana High Court, Supreme Court of India की तरफ से ਮੈਮ ਜਸਵਿੰਦਰ ਕੌਰ ਨੂੰ ਅੱਜ ਇੱਕ ਨੂਰ ਵੈਲਫੇਅਰ ਸੁਸਾਇਟੀ ਵੱਲੋਂ ਫਰਿਸ਼ਤੇ ਦਾ ਸਰਟੀਫਿਕੇਟ ਦੇ ਕੇ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸੇ ਤਰ੍ਹਾਂ ਸਮਾਜ ਸੇਵਕਾਂ ਦੇ ਬੜੇ ਵਧੀਆ ਕੰਮ ਕਰਦੇ ਨੇ ਮੈਮ ਜਸਵਿੰਦਰ ਕੌਰ ਐਸਐਚਓ ਮੈਮ।
ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਸੁਖਲੇਸ਼ ਰਾਣੀ ਹੈ।
ਕੀ ਕਹੋਗੇ ਅੱਜ?
ਔਰ ਮੈਂ ਮੈਡਮ ਜਸਵਿੰਦਰ ਕੌਰ, ਜੋ ਮੇਰੇ ਹਲਕੇ ਦੀ SHO ਹੈ ਨੇਹੀਆ ਵਾਲਾ ਥਾਣੇ ਦੀ, ਇਹਨਾਂ ਦੀਆਂ ਸੇਵਾਵਾਂ ਨੂੰ, ਇਹਨਾਂ ਦੀਆਂ ਸਮਾਜ ਸੇਵਾਵਾਂ ਨੂੰ ਦੇਖਦੇ ਹੋਏ ਅਸੀਂ ਅੱਜ ਇਹਨਾਂ ਨੂੰ ਸਨਮਾਨਿਤ ਕਰਨ ਆਏ ਹਾਂ ਅਤੇ ਅਸੀਂ ਇਹਨਾਂ ਤੋਂ ਉਮੀਦ ਕਰਦੇ ਹਾਂ ਕਿ ਜਿਸ ਤਰ੍ਹਾਂ ਇਹ ਸਰਕਾਰੀ ਡਿਊਟੀ 'ਤੇ ਹੁੰਦੇ ਹੋਏ ਵੀ, ਉਸ ਤੋਂ ਬਾਵਜੂਦ ਵੀ ਲੋਕਾਂ ਦੀ ਸੇਵਾ ਵਾਸਤੇ ਹਮੇਸ਼ਾ ਤਤਪਰ ਰਹਿੰਦੇ ਨੇ ਅਤੇ ਅਸੀਂ ਅੱਜ ਇਹਨਾਂ ਨੂੰ ਇੱਕ ਨੂਰ ਵੈਲਫੇਅਰ ਸੁਸਾਇਟੀ ਵੱਲੋਂ ਫਰਿਸ਼ਤੇ ਦਾ ਨਾਮ ਦੇ ਕਰਕੇ ਸਨਮਾਨਿਤ ਕਰਦੇ ਹਾਂ।
ਮੈਡਮ ਜਸਵਿੰਦਰ ਕੌਰ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵਿੱਚ ਅਨੇਕਾਂ ਸੰਘਰਸ਼ ਕੀਤੇ ਨੇ ਅਤੇ ਛੋਟੀ ਪੋਸਟ ਤੋਂ ਅੱਜ ਇੱਕ ਵੱਡੀ ਪੋਸਟ 'ਤੇ ਪਰਮਾਤਮਾ ਦੀ ਕਿਰਪਾ ਨਾਲ SHO ਬਣੇ ਨੇ ਥਾਣਾ ਨੇਹੀਆ ਵਾਲੀ ਦੀ। ਗੱਲ ਕਰ ਰਹੇ ਹਾਂ ਉਹਨਾਂ ਨਾਲ, ਕੀ ਕਹਿਣਾ ਚਾਹੋਗੇ ਅੱਜ? ਮੈਡਮ, ਕੀ ਕਹੋਗੇ ਅੱਜ?
ਮੈਂ ਇੰਸਪੈਕਟਰ ਜਸਵਿੰਦਰ ਕੌਰ ਐਸਐਚਓ ਥਾਣਾ ਨੇਹੀਆ ਵਾਲਾ, ਅੱਜ ਏਕ ਨੂਰ ਵੈਲਫੇਅਰ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਹੜੇ ਅੱਜ ਇੱਥੇ ਮੈਨੂੰ ਸਨਮਾਨਿਤ ਕਰਨ ਲਈ ਆਏ, ਅਤੇ ਮੈਂ ਚਾਹੁੰਦੀ ਹਾਂ ਵੀ ਇਸੇ ਤਰ੍ਹਾਂ ਇਹ ਵੀ ਇੱਕ ਭਲੇ ਦਾ ਬਹੁਤ ਵਧੀਆ ਕੰਮ ਕਰ ਰਹੇ ਨੇ। ਮੈਂ ਵੀ ਇਹਨਾਂ ਬਾਰੇ ਕਾਫੀ ਸੁਣਿਆ ਹੋਇਆ ਵੀ ਇਹ ਬਲੱਡ ਡੋਨੇਸ਼ਨ ਅਤੇ ਗਰੀਬ ਲੜਕੀਆਂ ਦੀ ਵਿਆਹ ਵਗੈਰਾ ਕਰਦੇ ਨੇ, ਕਿਉਂਕਿ ਮੈਂ ਕਈ ਵਾਰ ਇਹਨਾਂ ਨਾਲ ਮਿਲ ਕੇ ਇਸ ਤਰ੍ਹਾਂ ਦਾ ਕੰਮ ਕੀਤਾ ਹੈ ਅਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ।
ਅੱਜ ਏਕ ਨੂਰ ਵੈਲਫੇਅਰ ਸੁਸਾਇਟੀ ਰਜਿਸਟਰ ਬਠਿੰਡਾ ਦੀ ਟੀਮ ਵੱਲੋਂ ਥਾਣਾ ਨੇਹੀਆ ਵਾਲੀ ਦੀ ਇੰਚਾਰਜ ਐਸਐਚਓ ਮੈਡਮ ਜਸਵਿੰਦਰ ਕੌਰ ਜੀ ਨੂੰ ਫਰਿਸ਼ਤੇ ਨਾਮ ਦਾ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ ਹੈ, ਕਿਉਂਕਿ ਮੈਡਮ ਇੱਕ ਮਿਹਨਤੀ ਇਮਾਨਦਾਰ ਅਫਸਰ ਨੇ। ਇਹਨਾਂ ਦੇ ਇਸ ਏਰੀਏ ਵਿੱਚ ਆਉਣ ਨਾਲ ਨਸ਼ਾਖੋਰਾਂ ਨੂੰ ਅਤੇ ਹੋਰ ਲੋਕਾਂ ਨੂੰ ਰਾਹਤ ਮਿਲੀ ਹੈ। ਹੋਰ ਜਿਹੜੀਆਂ ਘਟਨਾਵਾਂ ਰੋਜ਼ ਹੁੰਦੀਆਂ ਸੀ, ਉਹ ਵੀ ਘੱਟ ਗਈਆਂ। ਮੈਡਮ ਦੀਆਂ ਸੇਵਾਵਾਂ ਦੇਖ ਕੇ ਅੱਜ ਉਹਨਾਂ ਨੂੰ ਫਰਿਸ਼ਤੇ ਨਾਮ ਦਾ ਸਰਟੀਫਿਕੇਟ ਦਿੱਤਾ ਗਿਆ ਹੈ, ਜਿਸ 'ਤੇ ਉਹਨਾਂ ਨੇ ਸਾਨੂੰ ਵੀ ਭਰੋਸਾ ਦਿੱਤਾ ਹੈ ਕਿ ਉਹ ਸਰਕਾਰੀ ਡਿਊਟੀ ਦੇ ਨਾਲ ਨਾਲ ਸਮਾਜ ਸੇਵਾ ਦਾ ਕੰਮ ਕਰਨਗੇ।